Meet Hayer ਜਿਹੜਾ ਕੈਬਨਿਟ ਮੰਤਰੀ ਬਣਿਆ ਹੋਇਆ, ਜਿੱਥੇ ਵੀ ਜਾਊ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ। ਅਸੀਂ ਆਪਣੇ ਪਿੰਡ ਦੇ ਵਿੱਚ ਨਹੀਂ ਆਉਣ ਦਿੰਦੇ। ਐਵੇਂ ਝੂਠੇ ਵਾਅਦੇ, ਝੂਠੇ ਡਰਾਮੇ ਕਰੀ ਜਾਂਦੇ ਚੈਨਲਾਂ ਦੇ ਉੱਪਰ ਆ ਕੇ ਕਿ ਕਣਕ ਨਹੀਂ ਅਸੀਂ ਅਸੀਂ ਮੰਡੀਆਂ 'ਚ ਰੋਲਣ ਦਿੰਦੇ, ਅਸੀਂ ਆਹ ਨਹੀਂ ਰੋਲਣ ਦਿੰਦੇ।
ਸੋਲਾਂ ਤਰੀਕ ਦੀ ਸਾਡੀ ਕਣਕ ਆਈ ਹੋਈ ਹੈ। ਜੇ ਇਹ ਸਾਡਾ ਇੱਕ ਵੀ ਪਰਸੈਂਟ ਕੋਈ ਗੱਲ ਗਲਤ ਹੋਈ ਤਾਂ ਕਣਕ ਚੱਕ ਕੇ ਘਰ ਨੂੰ ਜਾਣ ਨੂੰ ਤਿਆਰ ਹਾਂ। ਪਰ ਇਹ ਸਰ ਇਹ ਜਿਹੜਾ ਸਾਡਾ ਇੰਸਪੈਕਟਰ ਆਉਂਦਾ, ਕਹਿੰਦਾ ਵੀ ਬਾਊਚਰ ਮੀਟਰ ਲਾਉਣਾ। ਮੈਨੂੰ ਐ ਦੱਸੋ ਵੀ ਉੱਤੋਂ ਰੱਬ ਦੀ ਕਣੀਏ ਕੰਮਣ ਹੋਈ ਜਾਂਦਾ, ਉਹ ਸਾਡੇ ਸਾਰੇ ਕਿਸਾਨਾਂ ਦੇ।
ਮੌਚਰ ਮੀਟਰ ਆ ਉਹ, ਉਹਨੂੰ ਜਿੰਨੇ ਮਰਜ਼ੀ ਸੈੱਟ ਕਰ ਲਓ ਬਾਈ। ਹਰ ਇੱਕ ਚੀਜ਼ ਬੈਂਕਾਂ ਹੈਕ ਹੋ ਜਾਂਦੇ ਨੇ, ਉਹ ਮੀਟਰ ਕਰਨਾ ਹੈਕ ਹੋ ਗਿਆ, ਮੈਨੂੰ ਫੜਾਓ, ਮੈਂ ਅੱਧੇ ਘੰਟੇ 'ਚ ਸੈੱਟ ਹੈਕ ਕਰਕੇ ਲਿਆ ਦੂੰਗਾ।
ਸੁੱਕੀ ਤਾਂ ਕਣਕ ਆ ਯਾਰ, ਇਹ ਚ ਕੀ ਬਾਊਚਰ ਮੀਟਰ ਦੇ?
ਤੋਂ ਬਾਈ ਜੀ ਯਾਰ ਸਾਰੇ ਰਲੇ ਮਿਲੇ ਨੇ, ਵੱਢ ਕੇ ਲਿਆਵਾਂ ਸੋਲਾਂ ਨੂੰ, ਮੈਥੋਂ ਬਾਅਦ ਵਾਲੀਆਂ ਵਿ- ਵਿਕੀ ਜਾ ਰਹੀਆਂ ਨੇ।
ਸੈਲੋ ਦੇ ਵਿੱਚ ਕਣਕ ਲੈ ਜਾਓ ਵੱਢ ਕੇ, ਚਾਹੇ ਤੁਹਾਡੀ ਜਿੰਨੀ ਮਰਜ਼ੀ ਗਿੱਲੇ ਗਿੱਲੀ ਹੈ, ਉੱਥੇ ਕੋਈ ਤੁਹਾਡਾ ਮੀਟਰ ਨਹੀਂ ਲਾਇਆ ਜਾਂਦਾ, ਨਾਲੇ ਤੁਹਾਨੂੰ ਪੰਜਾਹ ਰੁਪਏ ਰੇਟ ਵੱਧ ਮਿਲੂਗਾ। ਉੱਥੇ ਤੁਸੀਂ ਲੈ ਜਾਓ, ਤੁਹਾਡੀ ਜਾਨ ਸਾਰ ਟਰਾਲੀ ਲਾ ਦੇਣਗੇ। ਪਰ ਕਾਰਨ ਇਹੀ ਹੈ ਕਿ ਵੀ ਤੁਹਾਡਾ ਮੰਡੀਕਰਨ ਜਿਹੜਾ ਖਤਮ ਕਰਨਾ। ਹਾਂਜੀ, ਜਿੰਨੇ ਵੀ ਮੇਰੇ ਪੰਜਾਬੀ ਮੇਰੇ ਭੈਣ ਭਰਾ ਸਾਡੀ ਆਵਾਜ਼ ਨੂੰ ਸੁਣ ਰਹੇ ਨੇਗੇ, ਅਸੀਂ ਪੂਰੇ ਪੰਜਾਬ ਤੱਕ ਇਹ ਜਿਹੜੀ ਆਵਾਜ਼ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਇਹ ਗੱਲ ਕਰ ਰਹੀ ਹੈ, ਵਾਅਦੇ ਕਰ ਰਿਹਾ ਪੰਜਾਬ ਦਾ ਮੁੱਖ ਮੰਤਰੀ ਹਰ ਰੋਜ਼ ਚੈਨਲਾਂ ਦੇ ਉੱਪਰ ਕਿ ਜਿਹੜੇ ਕਿਸਾਨਾਂ ਦਾ ਮੈਂ ਦਾਣਾ ਦਾਣਾ ਜਦੋਂ ਟਰਾਲੀ ਲਹਿੰਦੀ ਆ ਉਹਦੀ ਚੱਕ ਦਿੰਦਾ। ਇਹਦੀ ਸੱਚਾਈ ਕੀ ਹੈ? ਇਹਦੀ ਸੱਚਾਈ ਮੈਂ ਆਪਣੇ ਪਿੰਡ ਕੋਟਦਨਾ ਦੀ ਮੰਡੀ ਦੇ ਵਿੱਚ ਖੜਾ ਹਾਂ। ਕਣਕ ਆਈ ਨੂੰ ਸੋਲਾਂ ਤਰੀਕ ਤੋਂ ਜਿਹੜੀ ਕਣਕ ਇੱਥੇ ਪੰਦਰਾਂ ਤੋਂ ਲੈ ਕੇ ਸੋਲਾਂ ਤਰੀਕ ਤੱਕ ਦੇ ਸਾਡੇ ਜਿਹੜੇ ਕਿਸਾਨ ਆਹ ਕਣਕ ਲਈ ਮੰਡੀਆਂ ਦੇ ਵਿੱਚ ਬੈਠੇ ਨੇਗੇ। ਸੱਚਾਈ ਇਹ ਆ ਕਿ ਗਰਾਊਂਡ ਦੀ ਇੱਥੇ ਆ ਕੇ ਕੋਈ ਬੋਲੀ ਲਾਉਣ ਨੂੰ ਤਿਆਰ ਨਹੀਂ। ਜੇਕਰ ਬੋਲੀ ਲਾਉਂਦੇ ਨੇ, ਇੱਕ ਢੇਰੀ ਨੂੰ ਬੋਲੀ ਲਾ ਕੇ ਜਾਂਦੇ ਨੇ, ਤਾਂ ਉਹ ਮਸ਼ੀਨ ਜੀ ਕੱਢ ਕੇ ਖੜ ਜਾਂਦੇ ਨੇ ਮੌਕਚਰ ਵਾਲੀ। ਉਹ ਕਹਿੰਦੇ ਨੇ ਆਹ ਦੇਖੋ ਮੌਕਚਰ ਨੂੰ, ਇਹ ਕਿਹੜਾ ਝੋਨਾ ਬਾਈ। ਹੁਣ ਅੱਜ ਦਾ ਅੱਜ ਦਾ ਜਿਹੜਾ ਆਹ ਜਿਹੜਾ ਮੌਸਮ ਹੁੰਦਾ, ਇਹ ਮੌਸਮ ਕਿੰਨਾ ਰੁੱਖਾ ਮੌਸਮ ਹੁੰਦਾ, ਜਾਂ ਫਿਰ ਉੱਪਰੋਂ ਚਲਾ ਉੱਪਰੋਂ ਜਿਹੜੀ ਬਾਰਿਸ਼ ਪਈ ਜਾਂਦਾ ਵੱਖਰੀ ਗੱਲ ਹੈ ਵੀ ਅੱਜ ਕੱਲ੍ਹ ਤਾਂ ਬੰਦੇ ਸੁੱਕੀ ਜਾਂਦੇ ਨੇਗੇ, ਵੀ ਕਣਕ ਨੂੰ ਤੁਸੀਂ ਕਹਿੰਦੇ ਹੋ ਕਣਕ ਨਹੀਂ ਸੁੱਕੀ ਹੈਗੀ। ਇਹ ਗਰਾਊਂਡ ਲੈਵਲ ਦੀ ਸੱਚਾਈ ਇਹ ਹੈ, ਪੰਜਾਬ ਦਾ ਮੁੱਖ ਮੰਤਰੀ ਰੋਜ਼ ਜਾ ਕੇ ਗੁਜਰਾਤ ਦੇ ਵਿੱਚ ਜਾ ਕੇ ਕਹੀ ਜਾਂਦਾ ਮੈਂ ਕਿਸਾਨਾਂ ਦੀ ਕਣਕ ਇੱਕ ਦਿਨ ਨਹੀਂ ਮੰਡੀ ਦੇ ਵਿੱਚ ਰਹਿਣ ਦਿੰਦਾ। ਆਹ ਦੇਖ ਲਓ, ਅੱਜ ਪੰਦਰਾਂ ਪੰਦਰਾਂ ਦਿਨ ਹੋ ਗਏ, ਦਸ ਦਸ ਦਿਨ ਹੋ ਗਏ ਕਣਕ ਮੰਡੀ ਦੇ ਵਿੱਚ ਰੁਲੀ ਜਾਂਦੀ ਨੂੰ, ਕੋਈ ਵੀ ਇੱਥੇ ਆ ਕੇ ਬੋਲੀ ਲਾਉਣ ਨੂੰ ਤਿਆਰ ਨਹੀਂ। ਮੈਂ ਸਾਡੇ ਸਾਰੇ ਪਿੰਡ ਦੇ ਪਤਵੰਤੇ ਸੱਜਣ ਖੜੇ ਨੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਖੜੇ ਨੇਗੇ, ਪਰ ਜਿਹੜੀ ਮੇਨ ਗੱਲ ਇਹ ਆ, ਅੱਗੇ ਮੈਂ ਸਾਰੀ ਗੱਲ ਕਰਵਾਉਣੀ ਆ। ਮੈਂ ਇੱਕੋ ਹੀ ਗੱਲ ਕਹਿ ਦੇਣਾ ਚਾਹੁੰਦਾ ਭਗਵੰਤ ਮਾਨ ਸਰਕਾਰ ਨੂੰ, ਖਾਸ ਕਰਕੇ ਇੱਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਕੈਬਨਿਟ Meet Hayer ਜਿਹੜਾ ਚੋਣਾਂ ਲੜ ਰਿਹਾ ਇੱਥੋਂ, ਮੈਂ ਉਹ ਸਰਕਾਰ ਨੂੰ ਸਖਤ ਚੇਤਾਵਨੀ ਸੀ ਦੇ ਦੇਣਾ ਚਾਹੁੰਦੇ ਆ, ਜੇਕਰ ਇਹ ਸਾਡਾ ਮਸਲਾ ਪਿੰਡ ਦਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਮਸਲਾ ਹੱਲ ਨਾ ਕਰਿਆ ਤਾਂ ਮੈਂ ਸਖਤ ਇਹ ਗੱਲ ਕਹਿਣਾ ਕਿ ਅਸੀਂ ਪਿੰਡਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੋਟਾਂ ਮੰਗਣ ਨਹੀਂ ਵੜਨ ਦੇਵਾਂਗੇ। ਜਿੱਥੇ ਵੀ ਪੰਜਾਬ ਦਾ ਇਹ Meet Hayer ਜਿਹੜਾ ਕੈਬਨਿਟ ਮੰਤਰੀ ਬਣਿਆ ਹੋਇਆ ਹੈ, ਜਿੱਥੇ ਵੀ ਜਾਊ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ। ਅਸੀਂ ਆਪਣੇ ਪਿੰਡ ਦੇ ਵਿੱਚ ਨਹੀਂ ਆਉਣ ਦਿੰਦੇ। ਐਵੇਂ ਝੂਠੇ ਵਾਅਦੇ, ਝੂਠੇ ਡਰਾਮੇ ਕਰੀ ਜਾਂਦੇ ਚੈਨਲਾਂ ਦੇ ਉੱਪਰ ਆ ਕੇ। ਆਹ ਸੱਚਾਈ ਕੀ ਹੈ, ਮੈਂ ਸਾਰੀ ਕਿਸਾਨਾਂ ਨੂੰ ਦਿਖਾਉਣਾ, ਇਹ ਸਾਰੀ ਕਿਸਾਨ ਸਾਡੇ ਸੱਚਾਈ ਦੱਸਣਗੇ। ਐਵੇਂ ਰੋਜ਼ ਗੱਲਾਂ ਕਹੀ ਜਾਂਦੇ ਹੋ ਕਿ ਕਣਕ ਨਹੀਂ ਅਸੀਂ ਅਸੀਂ ਮੰਡੀਆਂ 'ਚ ਰੋਲਣ ਦਿੰਦੇ, ਅਸੀਂ ਆਹ ਨਹੀਂ ਰੋਲਣ ਦਿੰਦੇ। ਕਣਕ ਤਾਂ ਰੁਲੀ ਰਹੀ ਆ, ਨਾਲ ਸਾਡੇ ਜਿਹੜੇ ਕਿਸਾਨਾਂ ਦੇ ਨਾਲ ਸਾਡੇ ਮਜ਼ਦੂਰ ਭਰਾ ਵੀ ਉਵੇਂ ਜ਼ਰੂਰ ਰੁਲ ਰਹੇ ਨੇ। ਆਹ ਮਜ਼ਦੂਰ ਭਰਾ ਨੇਗੇ, ਅੱਜ ਦੇਖ ਲਓ ਜਿਹੜੇ ਆਹ ਲਾਈਆਂ ਪਈਆਂ ਨੇਗੇ, ਧਾਂਗਾਂ ਵੱਡੀਆਂ ਵੱਡੀਆਂ ਲਾਈਆਂ ਪਈਆਂ ਨੇਗੀਆਂ।
ਇਹਨੂੰ ਚੱਕਣ ਨੂੰ ਤਿਆਰ ਨਹੀਂ ਹੈਗੇ ਅਨਾਜ ਨੂੰ। ਹੁਣ ਜੇ ਅਨਾਜ ਕੀ ਕਰਦੇ ਨੇ, ਹੁਣ ਇਹ ਭਰਾ ਸਾਡੇ ਮਜ਼ਦੂਰ ਭਰਾ ਕੀ ਕਰ ਰਹੇ ਨੇ, ਕਣਕ ਇਕੱਠੀ ਕਰਕੇ ਤਾਂਗਾ ਲਾਉਂਦੇ ਨੇ ਵੱਡੀਆਂ ਵੱਡੀਆਂ। ਜੇ ਟਰੱਕ ਆਉਣ, ਇਹ ਥਾਂ ਵਿਹਲਾ ਹੋਵੇ ਇੱਥੇ, ਇਹ ਇਹਨਾਂ ਨੂੰ ਇੱਕ ਵਾਰੀ ਚੱਕਣੀ ਪਵੇ ਕਣਕ, ਇਹ ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕਣਾ ਪੈਂਦਾ, ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕ ਕੇ ਧਰਨਾ ਪੈਂਦਾ। ਪਹਿਲਾਂ ਤਾਂ ਉੱਥੋਂ ਚੱਕਦੇ ਨੇ, ਫਿਰ ਇੱਥੇ ਲਿਆਉਂਦੇ ਨੇ, ਫਿਰ ਟਰੱਕਾਂ ਦੇ ਵਿੱਚ ਲਾਦਦੇ ਨੇ। ਤਿੰਨ ਤਿੰਨ ਚਾਰ ਚਾਰ ਵਾਰੀ ਬੋਲੇ ਬੋਰੀਆਂ ਦੀ ਚੱਕ ਧਰ ਕਰਨੀ ਪੈਂਦੀ ਆ। ਇਹ ਸਾਰੇ ਮਜ਼ਦੂਰ ਭਰਾਵਾਂ ਦਾ ਹਾਲਾਤ ਨੇਗੇ। ਮੈਂ ਕਿਸਾਨਾਂ ਨਾਲ ਵੀ ਗੱਲ ਕਰਾਉਣਾ, ਮੈਂ ਮਜ਼ਦੂਰਾਂ ਨਾਲ ਵੀ ਗੱਲ ਕਰਾਉਣਾ। ਇਹ ਸਰਕਾਰ ਦੀ ਅਸਲੀ ਜਿਹੜੀ ਸੱਚਾਈ ਦੇਖ ਲਓ ਵੀ ਗਰਾਊਂਡ ਤੇ ਸੱਚਾਈ ਸੱਚਾਈ ਕੀ ਹੈ ਤੇ ਮੀਡੀਆ ਦੇ ਵਿੱਚ ਸੱਚਾਈ ਕੀ ਹੈ। ਝੂਠੇ ਡਰਾਮੇ, ਕਿਉਂਕਿ ਲੋਕਾਂ ਨੂੰ ਇਹਨਾਂ ਨੂੰ ਬੇਵਕੂਫ ਬਹੁਤ ਬਣਾਉਣਾ ਆਉਂਦਾ। ਹਾਂਜੀ ਬਾਈ, ਤੁਸੀਂ ਜਿਹੜੀ ਸਾਰੇ ਇੱਕ ਮਿੰਟ, ਸਾਰੇ ਸਾਡੇ ਆਪਣੇ ਕਿਸਾਨ ਭਰਾ ਬੈਠੇ ਹੋ, ਦੱਸੋ ਵੀ ਤੁਹਾਡੀ ਕਿੰਨੇ ਕਿੰਨੇ ਦਿਨ ਮੰਡੀ ਦੇ ਵਿੱਚ ਬੈਠੇ ਨੂੰ ਹੋ ਗਏ? ਇਹ ਪੰਜਾਬ ਦੇ ਪੂਰੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਜਿਹੜਾ ਭਗਵੰਤ ਮਾਨ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਆਉਣ ਸਾਰ ਜਿਹੜਾ ਦਾਣਾ ਦਾਣਾ ਚੱਕ ਦਿੰਦੇ ਹਾਂ। ਹਾਂਜੀ, ਤੁਹਾਨੂੰ ਕਿੰਨੇ ਦਿਨ ਹੋ ਗਏ?
ਸੋਲਾਂ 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 ਤਰੀਕ ਦਾ ਸਾਡਾ ਰਜਿਸਟਰ ਦੇਖ ਲਓ, ਕਾਪੀ ਦੇਖ ਲਓ, ਜਿਹੜੇ ਇਹ ਸਾਡੇ ਮਜ਼ਦੂਰ ਕੋਲ ਲਿਖਿਆ ਹੋਇਆ, ਸੋਲਾਂ ਤਰੀਕ ਦੀ ਸਾਡੀ ਕਣਕ ਆਈ ਹੋਈ ਹੈ। ਤੇ ਉਦੋਂ ਜੇ ਇਹ ਸਾਡਾ ਇੱਕ ਵੀ ਪਰਸੈਂਟ ਕੋਈ ਗੱਲ ਗਲਤ ਹੋਈ ਤਾਂ ਕਣਕ ਚੱਕ ਕੇ ਘਰ ਨੂੰ ਜਾਣ ਨੂੰ ਤਿਆਰ ਹਾਂ। ਪਰ ਇਹ ਸਰ ਇਹ ਜਿਹੜਾ ਸਾਡਾ ਇੰਸਪੈਕਟਰ ਆਉਂਦਾ, ਕਹਿੰਦਾ ਵੀ ਮੈਂ ਬਾਊਚਰ ਮੀਟਰ ਲਾਉਣਾ। ਮੈਨੂੰ ਐ ਦੱਸੋ ਵੀ ਉੱਤੋਂ ਰੱਬ ਦੀ ਕਣੀਆਂ ਕੰਮਣ ਹੋਈ ਜਾਂਦਾ, ਉਹ ਸਾਡੇ ਸਾਰੇ ਕਿਸਾਨਾਂ ਦੇ। ਦੂਜੀ ਗੱਲ, ਸਾਡੇ ਮੰਡੀ 'ਚ ਵੀ ਥਾਂ ਹੈ ਨਹੀਂ ਲਾਉਣ ਨੂੰ, ਆਹ ਚੱਠੇ ਲਾਈ ਜਾਂਦੇ ਤਿੰਨ ਤਿੰਨ ਵਾਰੀ ਮਜ਼ਦੂਰ ਭਰਾ ਇਹ ਲਾਉਂਦੇ ਨੇ। ਪਹਿਲਾਂ ਬੋਰੀ ਭਰਦੇ ਨੇ, ਫਿਰ ਇੱਥੇ ਨੂੰ, ਫਿਰ ਟਰੱਕ ਚਲਾਉਂਦੇ ਨੇ। ਵੀ ਦੱਸੋ ਅਸੀਂ ਲਾਈਏ ਕਿੱਥੇ ਵੀ ਕਣਕ ਇਹ? ਵੀ ਸੜਕ ਤੇ ਲਾ ਦਈਏ ਅਸੀਂ?
ਇਹ ਜਿਹੜਾ ਇਹ ਸਾਡੀ ਜਿਹੜਾ ਕਿੰਨੇ ਦਿਨਾਂ ਤੁਹਾਡੀ ਬਈ ਕਣਕ ਹੋਰ ਕਿਹਦੀ ਕਿਹਦੀ ਕਿੰਨੇ ਦਿਨਾਂ ਦੀ ਪਈ ਆ, ਮਾੜਾ ਜਿਹਾ ਇੱਧਰ ਆ ਕੇ ਦੱਸੋ ਕਰਾਂ। ਆ ਸਾਡਾ
ਸਾਡੀ ਆਹੀ ਆ ਬਈ ਯਾਰ, ਆਹ ਲਾਉਣੇ ਨਾਲੇ ਇਹਦੇ ਨਾਲ ਹੀ ਕੁਝ ਮਿਲਦਾ ਯਾਰ।
ਹਾਂ, ਲੇਬਰ ਜਿਹੜੀ ਇਹਨਾਂ ਦੀ ਸਮੱਸਿਆ ਇਹ ਆ ਵੀ ਲੇਬਰ ਇਹਨਾਂ ਨੂੰ ਉਹੀ ਮਿਲ ਰਹੀ ਹੈ ਵੀ, ਪਰ ਜਿਹੜੀਆਂ ਬੋਰੀਆਂ ਨੂੰ ਚਕਾ ਕੇ ਧਰਾ ਧਰਾ ਕੇ ਨਾ ਤਿੰਨ ਤਿੰਨ ਵਾਰੀ ਇਹਨਾਂ ਦੀਆਂ ਢੂਈਆਂ ਕੋਡੀਆਂ ਕਰਤੀਆਂ, ਲੇਬਰ ਇਹਨਾਂ ਨੂੰ ਉਹੀ ਮਿਲ ਰਹੀ ਆ।
ਹੈਂ, ਨਾਲੇ ਭਰਦੇ ਆ ਫਿਰ ਥਾਂ ਨਹੀਂ ਹੁੰਦਾ।
ਹਾਂਜੀ
ਬਾ ਬਾਈ ਆਹ ਥਾਂ ਕਰਕੇ ਕਰਦੇ ਆ, ਇੱਕ ਤਾਂ ਥਾਂ ਨਹੀਂ ਹੈਗਾ ਉਧਰ ਲਾਉਣਾ ਸਾਈਡ ਤੇ, ਥਾਂ ਕਰਕੇ ਬਲੌਕ ਲਾਉਣਾ, ਫਿਰ ਕਰੇ ਢੇਰੀ ਲਾਉਣੇ ਆ, ਤੇ ਇਹਦਾ ਵੀ ਨਹੀਂ ਮਿਲਦਾ ਕੁਛ, ਨਸ਼ੇ ਦੀ ਚੱਕੀ ਜਾਂਦੀ ਆ।
ਹਾਂ ਹਾਂ ਅੱਛਾ,
ਸਾਡੀ ਤਾਂ ਕੀ ਹੈਗੀ ਹੁਣ, ਜੇ ਸਾਨੂੰ ਗਾਹਾਂ ਕਹਿਣਗੇ ਅਸੀਂ ਭਰ ਕੇ ਤੋਂ ਹੱਸ ਕੇ ਤੇ ਤੋਰਾਂਗੇ ਇਹਨਾਂ ਨੂੰ।
ਕਿਉਂ ਬਾਪੂ, ਜਿਹੜੀ ਸਰਕਾਰ ਗੱਲ ਕਹਿੰਦੀ ਆ, ਭਗਵੰਤ ਮਾਨ ਕਹਿੰਦਾ ਸੀ ਇੱਕ ਦਿਨ ਚ ਕਣਕ ਚੱਕ ਦਿੰਦੇ, ਉਹ ਚੱਕ ਰਿਹਾ ਕਿ ਨਹੀਂ ਚੱਕ ਰਿਹਾ?
ਨਹੀਂ ਚੱਕ ਰਹੇ।
ਕਹਿੰਦਾ ਟਰਾਲੀ ਤੋਂ ਲੈਂਦੀ ਇਸ ਤਾਂ ਭਰੀ ਜਾਂਦੇ ਆ।
ਨਾ ਜੀ।
ਆਹ ਦੇਖ ਲਓ ਸਾਡੇ ਕਿਸਾਨ ਜਿਹੜੇ ਐਵੇਂ ਮੰਡੀਆਂ ਦੇ ਵਿੱਚ ਰੁਲੀ ਜਾਂਦੇ ਨੇਗੇ, ਪਰ ਗੱਲ ਇਹੀ ਆ। ਹਾਂਜੀ ਬਾਈ,
ਮੈਂ ਕੱਲ ਜਿਹੜਾ ਪਨ ਸੱਪ ਤੇ ਪਨਗਰੇ ਮਹਿਕਮਾ ਚੇਅਰਮੈਨ ਨਾਲ ਗੱਲ ਕਰੀ ਸੀ, ਉਹ ਕਹਿੰਦਾ ਮੈਂ ਡੀ ਇਹਨੂੰ ਜਿਹੜਾ ਇਹਨਾਂ ਦਾ ਹੈੱਡ ਹੁੰਦਾ ਉਹਨੂੰ ਮੈਂ ਖਿੱਚਦਾ, ਕੋਈ ਨਹੀਂ ਖਿੱਚਿਆ।
ਹਾਂਜੀ ਹਾਂਜੀ
ਉਹਦੇ ਬਾਅਦ ਚੇਅਰਮੈਨ ਵੀ ਫੋਨ ਚੱਕਣੋਂ ਹਟ ਗਿਆ, ਰਾਮ ਤੀਰਥ ਮੰਨਾ ਬਰਨਾਲੇ ਵਾਲਾ।
ਅੱਛਾ
ਦਸ ਫੋਨ ਲਾ ਲਏ ਉਹਨੂੰ, ਮੈਂ ਮੈਂ ਕਰਦਾ, ਮੈਂ ਖਿੱਚਦਾ, ਕੋਈ ਨਹੀਂ ਖਿੱਚਦਾ। ਸਿਰਫ ਇਹਨਾਂ ਦੇ ਫੋਕਿਆਂ ਗੱਲ।
ਅੱਛਾ, ਫਿਰ
ਮੈਂ ਕਿਹਾ ਬਈ ਜਿੱਦਣ ਵੋਟਾਂ ਵੇਲੇ ਮੰਗਣਾ ਫਿਰ ਦੱਸਾਂਗੇ ਤੁਹਾਨੂੰ ਪਤਾ।
ਹਾਂ, ਜੇਕਰ ਆਪਣਾ ਜੇਕਰ ਇਹ ਆਪਣਾ ਮਸਲਾ ਸਾਡਾ ਆਪਣਾ ਨਹੀਂ ਹੱਲ ਹੁੰਦਾ ਮੰਡੀ ਵਾਲਾ, ਫਿਰ ਤੁਸੀਂ ਵਿਰੋਧ ਕਰੋਗੇ ਸਰਕਾਰ ਦਾ?
ਜਮੀ ਕੋਈ ਸਿਹਤ। ਅੱਜ ਫੋਨ ਲਾਇਆ ਮੈਂ, ਅੱਜ ਵੀ ਨਹੀਂ ਚੱਕਿਆ। ਅਸੀਂ ਤਾਂ ਹੁਣ ਤਿਆਰ ਆ, ਮੈਂ ਸੜਕ ਤੇ ਬੈਠੋ, ਮੈਂ ਕਿਹਾ ਸੜਕ ਬੰਦ ਕਰੋ, ਕੋਈ ਤੁਰਦੇ ਨਹੀਂ ਗਿਆ।
ਅੱਛਾ
ਯੂਨੀਅਨ ਨੂੰ ਕਹਿੰਦੇ ਆ, ਯੂਨੀਅਨ ਵਾਲੇ ਕਹਿੰਦੇ ਨੇ ਅਸੀਂ ਯਾਰ ਕੀ ਕਰੀਏ। ਹੁਣ ਬੈਠੋ ਸੜਕ ਤੇ, ਮੈਂ ਕਿਹਾ ਸੜਕ ਤੇ ਬੈਠੋ ਨਾ।
ਹਾਂ, ਅੱਛਾ,
ਮਾਊਚਰ ਮੀਟਰ ਆ ਯਾਰ, ਉਹਨੂੰ ਜਿੰਨੇ ਦੇ ਮਰਜ਼ੀ ਸੈੱਟ ਕਰ ਲਓ, ਕੰਪਿਊਟਰ ਮਸ਼ੀਨ ਆ। ਇੰਸਪੈਕਟਰ ਨਾਲ ਗੱਲ ਹੋਈ ਸੀਗੀ।
ਟਰਾਈ ਮਾਰ ਦਿਓ, ਫਿਰ ਬੈਠੋ, ਫਿਰ ਉਹਨੂੰ ਗੱਲ ਮਾਰ ਲਓ।
ਹਾਂ, ਆਪਾਂ ਲੈ ਮਾੜੀ ਜਿਹੀ ਗੱਲ ਕਰ ਲਈਏ ਇੱਕ ਵਾਰੀ, ਆਪਾਂ ਫੋਨ ਤੇ ਗੱਲ ਨਾ ਕਰ ਲਈਏ।
ਉਹਨੂੰ ਵਾਰਨਿੰਗ ਦੇ ਦਿਓ ਕਿਆ ਭਾਨੇ
ਹਾਂ,
ਮਾਊਚਰ ਮੀਟਰ ਆ ਉਹ, ਉਹਨੂੰ ਜਿੰਨੇ ਮਰਜ਼ੀ ਸੈੱਟ ਕਰ ਲਓ ਬਾਈ। ਹਰ ਇੱਕ ਚੀਜ਼ ਬੈਂਕਾਂ ਹੈਕ ਹੋ ਜਾਂਦੇ ਨੇ, ਉਹ ਮੀਟਰ ਕਰਨਾ ਹੈਕ ਹੋ ਗਿਆ, ਮੈਨੂੰ ਫੜਾਓ, ਮੈਂ ਅੱਧੇ ਘੰਟੇ 'ਚ ਸੈੱਟ ਹੈਕ ਕਰਕੇ ਲਿਆ ਦੂੰਗਾ।
ਕਿਆ ਭਾਨੇ
ਕਿੰਨੇ ਟੈਂਪਰੇਚਰ ਤੇ ਸੈੱਟ ਕਰਨਾ, ਇੱਥੇ ਜਾਊਂ ਉਰੋਂ ਹੀ ਇੱਥੇ ਹੈਕ ਕਰਕੇ ਲਿਆ ਦੂੰਗਾ। ਕਿੰਨੇ ਦੇ ਕਰਨਾ ਉਹਨੇ ਦੇ ਲਿਆ ਦੂੰਗਾ। ਇਹਨਾਂ ਦੇ ਆਪਦੇ ਮਾਊਚਰ ਨੇ, ਕੁਛ ਮਰਜ਼ੀ ਕਰ ਲਓ। ਲੈ ਦਸ ਮਾਊਚਰ ਮੀਟਰ ਫੜ ਲੈਣਾ ਆਪਾਂ, ਦਸਾਂ 'ਚ ਅਲੱਗ ਅਲੱਗ ਆਊਗਾ।
ਨਾਲੇ ਇੱਕ ਗੱਲ, ਤੂੰ ਅੱਗੇ ਪੜ੍ਹਿਆ ਲਿਖਿਆ ਬੰਦਾ, ਮੈਨੂੰ ਇੱਕ ਗੱਲ ਦੱਸ ਵੀ ਜਿਹੜਾ ਝੋਨਾ ਹੁੰਦਾ ਉਹ ਤਾਂ ਵੱਧ ਹੁੰਦੀ ਆ ਸੈੱਲ, ਇਹ ਕਣਕ ਦਾ ਹੁਣ ਸੁੱਕੀ ਦਾ ਕਣਕ ਆ ਯਾਰ, ਇਹ ਚ ਕੀ ਵਾਊਚਰ ਮੀਟਰ ਦੇ?
ਤੂੰ ਬਾਈ ਜੀ ਯਾਰ ਸਾਰੇ ਰਲੇ ਮਿਲੇ ਨੇ।
ਹਾਂ ਹਾਂ ਹਾਂ
ਚੌਵੀ ਅਕਤੂਬਰ ਦੀ ਕਣਕ ਬੀਜੀ ਹੋਈ ਆ ਮੇਰੀ, ਵੱਢ ਕੇ ਲਿਆਇਆ ਮੈਂ ਸੋਲਾਂ ਨੂੰ, ਮੈਥੋਂ ਬਾਅਦ ਵਾਲੀਆਂ ਵਿ- ਵਿਕੀ ਜਾ ਰਹੀਆਂ ਨੇ।
ਹਾਂ, ਅੱਛਾ, ਚਲੋ ਕਈ ਵਾਰੀ ਸਿਫਾਰਸ਼ ਪੂਰ ਤੇ ਚੱਲ ਜਾਂਦਾ ਕੰਮ।
ਇਹ ਕੀ ਹੱਲ ਕਰੀਆਂ ਦੱਸ ਮੈਨੂੰ। ਹਾਂ ਹਾਂ ਫਿਰ
ਤੇ ਇਸ ਕਰਕੇ ਵੀ ਇਹ ਜਿਹੜੇ ਸਾਡੇ ਕਿਸਾਨਾਂ ਦੀ ਸਮੱਸਿਆ ਇਹ ਆ ਵੀ ਦੱਸੋ ਬਈ, ਜਿਹੜੀ ਵੀ ਬਾਕੀ ਫੈਸਲਾ ਮੈਂ ਕਹਿੰਦਾ ਵੀ ਕੱਲ ਦਾ ਰੱਖ ਲਓ ਆਪਾਂ, ਅੱਜ ਦਾ ਦਿਨ ਦੇ ਦਿਓ।
ਨਹੀਂ ਨਹੀਂ, ਕੱਲ ਦਾ ਕਾਹਨੂੰ,
ਹੈ
ਅੱਜ ਵਾਰਨਿੰਗ ਦਿਓ ਇਹਨਾਂ ਨੂੰ
ਅੱਜ ਹੀ ਰੱਖੋ ਬਾਈ ਯਾਰ। ਕੱਲ ਦਾ
ਹੈ
ਜੀ।
ਕੱਲ, ਕੱਲ ਦੇ ਕੱਲ ਰੋਜ਼ ਕੱਲ ਹੋ ਜਾਂਦੇ ਯਾਰ।
ਕਿਉਂ ਭਾਨੇ, ਅੱਜ ਵਾਰਨਿੰਗ ਦਿਓ
ਕੱਲ ਵੀ ਮੈਂ ਗੱਲ ਕਰੀ ਸੀ।
ਹੈ
ਨਾ ਨਾ, ਬਾਹਰ ਨਹੀਂ ਕੋਈ ਇਹਨਾਂ ਦੇ, ਬਾਹਰ ਨਹੀਂ ਬੋਰ ਨਹੀਂ।
ਵੀ ਭਾਈ ਕੱਲ ਨੂੰ ਅਸੀਂ ਧਰਨਾ ਲਾਵਾਂਗੇ,
ਨਾ ਨਾ ਬਾਈ, ਕੋਈ ਬਾਹਰ ਨਹੀਂ ਦਾ। ਜ- ਬਲੌਰ ਸੰਦ ਨਾਲ ਗੱਲ ਕਰੀ ਸੀ, ਉਹ ਕਹਿੰਦਾ ਸਾਡੀ ਗੱਲ ਹੋ ਗਈ।
ਵੀ ਸਾਡਾ ਮਸਲਾ ਹੱਲ ਕਰੋ।
ਕੱਲ ਗੱਲ ਕਰੀ ਸੀ, ਗੱਲ ਹੋ ਗਈ ਚੱਕਣਗੇ। ਪਰਸੋਂ ਗੱਲ, ਰੋਜ਼ ਗੱਲ ਹੁੰਦੀ ਹੈ, ਕੋਈ ਗੱਲ ਨਹੀਂ ਹੁੰਦੀ ਨਹੀਂ। ਧਰਨੇ ਬਿਨਾਂ ਕੋਈ ਹੱਲ ਨਹੀਂ।
ਦੇਖੋ, ਸੋਨੇ ਵਰਗੀ ਜਿਹੜੀ ਕਣਕਾਂ ਮੰਡੀਆਂ ਦੇ ਵਿੱਚ ਰੁਲੀ ਜਾਂਦੀ ਹੈ, ਪਰ ਇਹ ਜੇ ਦੇਖਦੇ ਹਾਂ ਜਿਵੇਂ ਵੀ ਸਾਡੇ ਕਿਸਾਨ ਭਰਾ ਅੱਜ ਮਸਲੇ ਦਾ ਹੱਲ ਕੱਢਣਗੇ ਵੀ ਧਰਨਾ ਅੱਜ ਹੀ ਲਾਉਣਾ ਜਾਂ ਕੱਲ ਨੂੰ ਲਾਉਣਾ, ਪਰ ਸਰਕਾਰ ਨੂੰ ਸਖਤ ਚੇਤਾਵਨੀ ਆ, ਸਾਡੀ ਜਿਹੜੀ ਵੀਡੀਓ ਆ ਥੋੜੇ ਟਾਈਮ ਤੱਕ ਸਰਕਾਰ ਕੋਲੇ ਤੇ ਪ੍ਰਸ਼ਾਸਨ ਕੋਲੇ ਪਹੁੰਚ ਜਾਣੀ ਆ। ਇਹ ਪ੍ਰਸ਼ਾਸਨ ਹੁਣ ਦੇਖ ਲੇ ਵੀ ਇਹ ਮਸਲੇ ਦਾ ਹੱਲ ਕਰਨਾ ਜਾਂ ਨਹੀਂ ਕਰਨਾ, ਨਹੀਂ ਫਿਰ ਐਵੇਂ ਜਿਹੜੇ ਝੂਠੇ ਵਾਅਦੇ, ਝੂਠੇ ਲੋਕਾਂ ਨੂੰ ਮੀਡੀਆ ਦੇ ਵਿੱਚ ਡਰਾਮੇ ਕਰੀ ਜਾਂਦੇ, ਉਹ ਡਰਾਮੇ ਕਰਨੇ ਬੰਦ ਕਰਨ। ਅਸੀਂ ਪਿੰਡਾਂ ਦੇ ਵਿੱਚ ਵੋਟਾਂ ਦਾ ਹੁਣ ਸਮਾਂ, ਅਸੀਂ ਪਿੰਡਾਂ ਦੇ ਵਿੱਚ ਵੋਟਾਂ ਨੂੰ ਨਹੀਂ ਵੜਨ ਦੇਣਾ। ਸਾਡੇ ਸਮੱਸਿਆਵਾਂ ਨੇ, ਸਾਡੇ ਸਮੱਸਿਆਵਾਂ ਦਾ ਹੱਲ ਕਰਨ। ਸਾਡਾ ਕਣਕ ਦੀ ਕਿੰਨੀ ਮੰਗ ਹੈ, ਪੂਰੀ ਦੁਨੀਆ ਦੇ ਵਿੱਚ ਕਣਕ ਦੀ ਮੰਗ ਆ ਕਿ ਪੰਜਾਬ ਦਾ ਇੰਨਾ ਅਨਾਜ ਜਿਹੜਾ ਕਿ ਇਹ ਚਾਹੁੰਦੇ ਨੇਗੇ। ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬਿੱਲ ਆਇਆ, ਜਿਹੜੀ ਕਿ ਇਹਨਾਂ ਨੇ ਲੈਟਰ ਪਾਸ ਕੀਤਾ ਸੀਗਾ, ਇਹ ਅਸਲ ਦੇ ਵਿੱਚ ਜਿਹੜੇ ਕਾਨੂੰਨ ਨੇਗੇ ਉਹ ਕਾਨੂੰਨਾਂ ਨੂੰ ਅੰਦਰ ਖਾਤੇ ਸਾਰੇ ਪਾਸ ਕਰਾਉਣਾ ਚਾਹੁੰਦੇ ਨੇ। ਇਹ ਗੱਲ ਸਾਰੇ ਪੰਜਾਬ ਦੇ ਕਿਸਾਨ ਮਜ਼ਦੂਰ ਸਮਝ ਜਾਣ। ਅਸੀਂ ਪੋਲੀਟੀਕਲ ਪਾਰਟੀਆਂ ਦੇ ਹੱਥ ਠੋਕੇ ਬਣੀ ਫਿਰਦੇ ਹਾਂ। ਇਹ ਰੋਲਣ ਦਾ ਕਾਰਨ ਇੱਕੋ ਹੀ ਆ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਦਾ ਕਾਰਨ ਇਹ ਆ ਵੀ ਕਿਸਾਨ ਰੋਲਣ, ਰੁਲ ਕੇ ਜਿਹੜੀਆਂ ਕਿ ਕਣਕ ਆਪਣੀ ਸੈਲੋਆਂ ਦੇ ਵਿੱਚ ਲੈ ਕੇ ਜਾਣ, ਅਡਾਨੀਆਂ ਅਡਵਾਨੀਆਂ ਦੇ ਲੈ ਕੇ ਜਾਣ। ਇਹ ਅਸਲ ਦੇ ਵਿੱਚ ਤੁਸੀਂ ਇਸ ਕਹਾਣੀ ਨੂੰ ਸਮਝ ਨਹੀਂ ਰਹੇ। ਕਹਾਣੀ ਕੀ ਹੈ? ਕਹਾਣੀ ਇਹ ਹੈ ਕਿ ਜਿੰਨਾ ਇਹ ਰੁਲਣਗੇ ਸਿੱਧੀ ਟਰਾਲੀ ਉੱਥੇ ਲੈ ਕੇ ਜਾਣ। ਇਹ ਸਮੱਸਿਆ ਪੰਜਾਬ ਸਰਕਾਰ ਦੀ, ਸੈਂਟਰ ਗਵਰਨਮੈਂਟ ਦੀ ਸਮੱਸਿਆ ਇਹ ਹੈ।
ਕਰਤਾ ਬਾਈ ਸਰ ਇਹਨਾਂ ਨੇ ਆ ਜਿਹੜੇ ਆਹ ਇਹਦੀ ਸਲਾਈ ਹੁੰਦੀ ਆ ਮਸ਼ੀਨ ਨਾਲ ਕਣਕ ਦੀ, ਇਹ ਹਜੇ ਤੱਕ ਐਡੀ ਵੱਡੀ ਮੰਡੀ ਦੇ ਵਿੱਚੋਂ ਬਾਰਾਂ ਗੱਡੀਆਂ ਗਈਆਂ ਨੇ।
ਹਾਂ ਹਾਂਜੀ ਹਾਂਜੀ,
ਇਹ ਕਹਿੰਦੇ ਵੀ ਸੇਬੇ ਨਾਲ ਸਿਆਉ, ਇਹ ਕਣਕ ਸੈਲੋਆਂ 'ਚ ਜਾ ਰਹੀ ਹੈ ਜੀ, ਤਾਂ ਕਰਕੇ ਕਣਕ ਨਹੀਂ ਚੱਕ ਰਹੇ ਇਹ।
ਤੁਸੀਂ ਮੇਰੇ ਸਾਰੇ ਜਿੰਨੇ ਵੀ ਮੇਰੇ ਕਿਸਾਨ ਮਜ਼ਦੂਰ ਭਰਾ ਖੜੇ ਹੋ, ਸਮੱਸਿਆ ਆਇਆ ਮੇਰੇ ਵੀਰੋ, ਤੁਹਾਡੀ ਮਜ਼ਦੂਰਾਂ ਦੀ ਇਹਨਾਂ ਨੇ ਲੇਬਰ ਖਤਮ ਕਰਨੀ ਹੈ, ਕਿਸਾਨਾਂ ਨੂੰ ਇੱਥੇ ਵਿਹਲੇ ਕਰਕੇ ਹੱਥ ਦੇ ਵਿੱਚ ਠੂਠਾ ਫੜਾਉਣਾ ਹੈ ਕਿ ਕਿਸਾਨ ਜਿਹੜੇ ਕਿ ਜਿਹੜੀਆਂ ਕੁਝ ਟਰਾਲੀਆਂ ਲੈ ਕੇ ਜਾ ਰਹੇ ਨਾ, ਮੈਂ ਦੇਖਿਆ ਸੀਗਾ ਵੀਡੀਓ ਦੇ ਵਿੱਚ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਕਿ ਅਸੀਂ ਮੈਂ ਘੰਟੇ ਦੇ ਵਿੱਚ ਫ੍ਰੀ ਹੋ ਜਾ। ਇੱਥੇ ਤੁਹਾਨੂੰ ਰੋਲਣਗੇ, ਜਿੰਨਾ ਤੁਹਾਨੂੰ ਜਲੀਲ ਕਰਨਗੇ, ਫੇਰ ਤੁਸੀਂ ਉੱਧਰ ਨੂੰ ਉੱਧਰ ਨੂੰ ਜਾਵੋਗੇ ਨਾ, ਅਡਾਨੀਆਂ ਦੇ ਸੈਲੋਆਂ ਲਵਾ ਨੂੰ ਤਾਂ ਹੀ ਜਾਓਗੇ ਨਾ।
ਇਸ ਕਰਕੇ ਇਹ ਤੁਹਾਨੂੰ ਜਿਹੜੇ ਝੰਡੇ ਦੇ ਵਿੱਚ ਡੰਡਾ ਪਾ ਕੇ ਆਪਣਾ ਜਿਹੜਾ ਕਿ ਪੰਜਾਬ ਦੀ ਆਪਣੀਆਂ ਮੰਡੀਆਂ, ਆਪਣਾ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ ਤੁਹਾਨੂੰ ਲੜਨਾ ਪੈਣਾ, ਤੁਹਾਨੂੰ ਸੜਕਾਂ ਤੇ ਆਉਣਾ ਪੈਣਾ, ਤਾਂ ਹੀ ਤੁਹਾਡੀਆਂ ਫਸਲਾਂ ਚੱਕੀਆਂ ਜਾਣਗੀਆਂ। ਹੁਣ ਇੱਕ ਚੀਜ਼ ਦਾ ਧਿਆਨ ਮਾਰੋ, ਜਿੰਨੇ ਵੀ ਤੁਸੀਂ ਮੇਰੇ ਭਰਾ ਇੱਥੇ ਬੈਠੇ ਹੋ, ਤੁਸੀਂ ਐਂ ਕਰੋ, ਸੈਲੋ ਦੇ ਵਿੱਚ ਕਣਕ ਲੈ ਜਾਓ ਵੱਢ ਕੇ, ਚਾਹੇ ਤੁਹਾਡੀ ਜਿੰਨੀ ਮਰਜ਼ੀ ਗਿੱਲੇ ਗਿੱਲੀ ਹੈ, ਉੱਥੇ ਕੋਈ ਤੁਹਾਡਾ ਮੀਟਰ ਨਹੀਂ ਲਾਇਆ ਜਾਂਦਾ, ਨਾਲੇ ਤੁਹਾਨੂੰ ਪੰਜਾਹ ਰੁਪਏ ਰੇਟ ਵੱਧ ਮਿਲੂਗਾ, ਨਾਲੇ ਤੁਹਾਨੂੰ ਪੰਜਾਹ ਰੁਪਏ ਜਿਹੜਾ ਰੇਟ ਉੱਥੇ ਵੱਧ ਮਿਲ ਰਿਹਾ ਸੈਲੋਆਂ ਦੇ ਵਿੱਚ, ਪਰ ਤੁਹਾਨੂੰ ਉੱਥੇ ਉੱਥੇ ਤੁਸੀਂ ਲੈ ਜਾਓ, ਤੁਹਾਡੀ ਜਾਣ ਸਾਰ ਟਰਾਲੀ ਲਾ ਦੇਣਗੇ। ਪਰ ਕਾਰਨ ਇਹੀ ਆ ਕਿ ਜਿਹੜੇ ਸਾਡੇ ਆਪਾਂ ਇੰਨਾ ਟਾਈਮ ਪਿੱਟਦੇ ਰਹਿਣਾ ਜਾਂ ਆਪਣੇ ਕਿਸਾਨ ਲੀਡਰ ਪਿੱਟਦੇ ਰਹਿੰਦੇ ਨੇ, ਇਹੀ ਗੱਲ ਤੁਹਾਨੂੰ ਸਮਝਾਉਣ ਲਈ ਪਿੱਟਦੇ ਰਹਿੰਦੇ ਨੇ ਵੀ ਤੁਹਾਡਾ ਮੰਡੀਕਰਨ ਜਿਹੜਾ ਖਤਮ ਕਰਨਾ। ਆੜ੍ਹਤੀਆ ਵਰਗ ਵੀ ਵਿਹਲਾ ਆਊ। ਆਓ ਜੀ, ਤੁਸੀਂ ਵੀ ਆਓ ਲਾਲਾ ਜੀ, ਮਾੜਾ ਜਿਹਾ ਇੱਧਰ ਆ ਕੇ ਦੱਸੋ, ਵਿਹਲੇ ਤੁਸੀਂ ਵੀ ਹੋਵੋਗੇ, ਆਓ ਜੀ। ਹਾਂਜੀ, ਕੀ ਸਮੱਸਿਆ ਮਾੜਾ ਜਿਹਾ ਕਿਸਾਨਾਂ ਮਜ਼ਦੂਰਾਂ ਤੇ ਸਾਡੇ ਆੜ੍ਹਤੀਆ ਸਾਹਿਬ ਨੇ ਵੀ ਗੱਲ ਕਰਾਉਣੀ। ਹਾਂਜੀ ਹਾਂਜੀ
ਸਾਡੀ ਸਮੱਸਿਆ ਇਹ ਹੈ ਜੀ, ਸਾਨੂੰ ਬਾਰਾਂ ਮੌਂਚਰ ਤੱਕ ਇਹਨਾਂ ਨੇ ਪਰਮਿਸ਼ਨ ਦਿੱਤੀ ਹੈ।
ਹਾਂਜੀ
ਜੇ ਬਾਰਾਂ ਪੁਆਇੰਟ ਇੱਕ ਹੋ ਜਾਂਦਾ ਹੈ, ਇੰਸਪੈਕਟਰ ਸਾਹਿਬ ਬੋਲੀ ਨਹੀਂ ਲਾਉਂਦੇ।
ਹਾਂਜੀ ਹਾਂਜੀ। ਤੁਸੀਂ ਪੜ੍ਹੇ ਲਿਖੇ ਹੋ, ਮੈਨੂੰ ਇੱਕ ਗੱਲ ਦੱਸੋ ਵੀ ਜੇਕਰ ਜਿਹੜੀ ਆਹੀ ਕਣਕ ਆ, ਜੇ ਅਸੀਂ ਸੈਲੋ ਦੇ ਵਿੱਚ ਲੈ ਜਾਂਦੇ ਆ, ਉੱਥੇ ਜਾਣਸਾਰ ਤੁਲਦੀ ਆ, ਉੱਥੇ ਕੀ ਫਰਕ ਹੈ, ਇਸ ਚੀਜ਼ ਨੂੰ ਕੀ ਸਮਝਦੇ ਤੁਸੀਂ
ਹਾਂਜੀ, ਇਹ ਤਾਂ ਫਿਰ ਹੁਣ ਅਡਵਾਨੀ ਦੇ ਗੁਰੂ ਗਰੁੱਪ ਦੇ ਹੱਥ 'ਚ ਮੰਡੀ ਜਾਣੀ ਕਹਿੰਦੇ ਨੇ ਸਰਕਾਰ।
ਜੀ? ਜਿਹੜਾ ਆਪਣਾ ਜਿਹੜਾ ਆਪਣਾ ਆੜ੍ਹਤੀਆਂ ਕਿਸਾਨਾਂ ਦਾ ਰਿਸ਼ਤਾ ਚੱਲਦਾ ਆ ਰਿਹਾ ਪਿਛਲੇ ਦਿਨਾਂ ਦੇ ਵਿੱਚ, ਆ ਜਿਹੜਾ ਪੰਜਾਬ ਦਾ ਪ੍ਰਧਾਨ ਸੀਗਾ ਆਪਣਾ ਆੜ੍ਹਤੀ ਐਜੂਕੇਸ਼ਨ ਦਾ, ਉਹਨੇ ਕਿੰਨਾ ਡਟ ਕੇ ਵਿਰੋਧ ਕਰਿਆ।
ਹਾਂਜੀ
ਆੜ੍ਹਤੀਏ ਵੀ ਜਿਹੜੇ ਸੜਕਾਂ ਦੇ ਉੱਪਰ ਆਏ ਨੇ ਵੀ ਜਿਹੜੀ ਇਹਨਾਂ ਨੇ ਇੱਕ ਲੈਟਰ ਜਾਰੀ ਕਰੀ ਸੀਗੀ ਕਿ ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ, ਕਿ ਅਸੀਂ ਸੈਲੋ ਨੂੰ ਕਣਕ ਨਹੀਂ ਦੇਣ ਦੇਵਾਂਗੇ।
ਹਾਂਜੀ ਹਾਂਜੀ, ਅਸੀਂ ਵਿਰੋਧ ਕੀਤਾ, ਸਾਡੀ ਐਸੋਸੀਏਸ਼ਨ ਨੇ ਵਿਰੋਧ ਕੀਤਾ ਸੀਗਾ, ਲੇਕਿਨ ਸਰਕਾਰਾਂ ਨੇ ਝੂਠੇ ਲਾਰੇ ਲਾਈ ਜਾਂਦੀਆਂ ਨੇ, ਬਾਅਦ ਚ ਬਦਲ ਜਾਂਦੀਆਂ ਨੇ।
ਹਾਂਜੀ ਹਾਂਜੀ।
ਮਤਲਬ ਕਿ ਜਦੋਂ ਹੁਣ ਸਾਨੂੰ ਲੈਟਰ ਕੱਢ ਦਿੰਦੇ ਨੇ ਉਹ ਵੀ ਆਹ ਕੰਮ ਨਹੀਂ ਕਰਨਾ।
ਤੁਸੀਂ ਤੁਸੀਂ ਹਾਂ ਹਾਂ
ਹੁਣ ਪਹਿਲਾਂ ਸਾਨੂੰ ਮਸ਼ੀਨੀ ਸਿਲਾਈ ਦਿੱਤੀ ਸੀ ਇਹਨਾਂ ਨੇ, ਹੁਣ ਸਾਨੂੰ ਕੱਚੀ ਸਿਲਾਈ ਤੇ ਸਾਨੂੰ ਕੱਚੀ ਸਿਲਾਈ ਵਾਸਤੇ ਮਜ਼ਦੂਰ ਹੀ ਨਹੀਂ ਮਿਲ ਰਹੇ ਜਿਹੜੇ ਕੱਚੀ ਸਿਲਾਈ ਵਾਲੇ ਨੇ।
ਹਾਂ ਅੱਛਾ ਅੱਛਾ
ਅਸੀਂ ਬਹੁਤ ਔਖੇ ਹਾਂ ਹੁਣ, ਬਹੁਤ ਔਖੇ ਕਿ ਹੁਣ ਲਿਫਟਿੰਗ ਦਾ ਚੱਕਰ ਕੀ ਹੈ ਵੀ ਜਿਹੜੀ ਕੱਚੀ ਸਿਲਾਈ ਹੈ, ਇਹ ਮਸ਼ੀਨ ਤਾਂ ਇੱਕ ਮਿੰਟ 'ਚ ਪੰਜ ਬੋਰੀਆਂ ਸਿਉਂਦੀ ਹੈ, ਜਿਹੜੀ ਕੱਚੀ ਸਿਲਾਈ ਹੈ ਉਹ ਇੱਕ ਮਿੰਟ 'ਚ ਇੱਕ ਬੋਰੀ ਸਿਉਂਤੀ ਜਾਂਦੀ ਹੈ।
ਹੂੰ। ਜਿਵੇਂ ਮੰਡੀਆਂ 'ਚ ਕਣਕ ਰੁਲਣੀ, ਮਜ਼ਦੂਰਾਂ ਦੀਆਂ ਮੁਸੀਬਤਾਂ, ਤੁਹਾਡੇ ਆੜ੍ਹਤੀਆਂ ਦੀਆਂ ਮੁਸੀਬਤਾਂ ਨੇ ਜਿਹੜੀਆਂ, ਇਹ ਮੁਸੀਬਤਾਂ ਜਿਹੜੀਆਂ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ, ਤੁਸੀਂ ਇਹ ਚੀਜ਼ ਸਮਝਦੇ ਹੋ ਵੀ ਜਿਹੜਾ ਤੁਹਾਡਾ ਮੰਡੀਕਰਨ ਖਤਮ ਕਰਨੇ ਚਾਲਾਂ ਨੇਗੀਆਂ, ਇਹੀ ਕਾਰਨ?
ਹਾਂਜੀ ਹਾਂਜੀ, ਇਹ ਬਿਲ ਇਹ ਬਿਲਕੁਲ ਮੰਡੀਕਰਨ ਖਤਮ ਕਰਨ ਦਾ ਚਾ ਚਾਲ ਆ ਗੌਰਮੈਂਟ ਦੀ।
ਹਾਂ
ਉਸ ਤੋਂ ਬਾਅਦ ਕੀ ਹੈ ਜੀ, ਜੇ ਸਾਡੇ ਸਾਰੇ ਸਿਸਟਮ ਅਸੀਂ ਇੱਕ ਨਾਲ ਚੱਲਾਂਗੇ ਤਾਂ ਅਸੀਂ ਹਾਰਾਂਗੇ ਨਹੀਂ, ਕਦੇ ਕਦੇ ਵੀ ਨਹੀਂ ਹਾਰਾਂਗੇ।
ਹਾਂ ਹਾਂ, ਇਹ ਗੱਲ ਹਾਂ
ਮੇਰੀ ਗੱਲ ਸੁਣੋ, ਚੱਕਰ ਕੀ ਹੈ ਜੀ, ਹੁਣ ਮੰਨ ਲਓ ਵੀ ਕਿਸਾਨ ਬੈਠੇ ਨੇ ਸਾਡੇ ਕੋਲੇ, ਸਭ ਤੋਂ ਪਹਿਲਾਂ ਮੇਰੇ ਕਣਕ ਆਈ ਸੀਗੀ, ਮੇਰੇ ਕਣਕ ਨੌ ਅਪ੍ਰੈਲ ਅਪ੍ਰੈਲ ਦੀ ਆਈ ਹੋਈ, ਨੌ ਦੀ ਜਿਹੜੀ ਨੌ ਨੂੰ ਮੇਰੇ ਕਣਕ ਆਈ ਸੀ, ਉਹਦੀ ਬੋਲੀ ਇਹਨਾਂ ਨੇ ਤੇਰਾਂ ਤਰੀਕ ਨੂੰ ਲਾਈ ਸੀ।
ਹੂੰ ਹਾਂ ਤਰੀਕ ਨੂੰ ਹਾਂ ਹਾਂ ਅੱਛਾ ਹਾਂ
ਤੇਰਾਂ ਨੂੰ ਕਹਿੰਦੇ ਮੌਂਚਰ ਵਾਧਾ ਹੈ। ਫਿਰ ਇਹਨਾਂ ਨੇ ਪੰਦਰਾਂ ਤਰੀਕ ਨੂੰ ਮੇਰੇ ਬੋਲੀ ਲਾਈ ਸੀਗੀ।
ਹਾਂ
ਮੇਰੀ ਪੰਦਰਾਂ ਤਰੀਕ ਵਾਲੀ ਜਿਹੜੀ ਬੋਲੀ ਹੋਈ ਹੈ, ਚਾਰ ਸੌ ਬਾਈ ਗੱਟਿਆਂ ਦੀ ਇੱਕ ਹੋਈ ਹੈ, ਨੌ ਸੌ ਇੱਕ ਹਜ਼ਾਰ ਤਰਾਨਵੇਂ ਗੱਟਿਆਂ ਦੀ ਬੋਲੀ ਇੱਕ ਹੋਈ ਹੈ, ਜਿਨ੍ਹਾਂ ਦੇ ਵਿੱਚੋਂ ਮਤਲਬ ਕਿ ਵੀ ਸਾਡੇ ਕੋਲ ਲਿਫਟਿੰਗ ਚਾਰ ਸੌ ਅੱਸੀ ਗੱਟੇ ਹੋਏ ਨੇ ਹਜੇ ਤੱਕ, ਚਾਰ ਸੌ ਅੱਸੀ ਗੱਟੇ ਲਿਫਟਿੰਗ ਹੋਏ ਨੇ, ਬਾਕੀ ਸਾਰੇ ਇੱਥੇ ਪਈ ਹੈ।
ਹੂੰ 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 ਅੱਛਾ, ਬਾਕੀ ਸਾਰੇ ਇੱਥੇ ਹੀ ਪੁਰਲੀ ਜਾਂਦੇ।
ਫਿਰ ਸਾਡੀ ਟਰੱਕ ਯੂਨੀਅਨ ਨਾਲ ਸਮਝੌਤਾ ਹੋਇਆ ਵੀ ਟਰੱਕ ਯੂਨੀਅਨ ਨੂੰ ਕਿਹਾ ਸਾਨੂੰ ਗੱਡੀਆਂ ਦਿਓ, ਵੀ ਗੱਡੀਆਂ ਕਿਉਂ ਨਹੀਂ ਦਿੰਦੇ?
ਹਾਂ ਹਾਂ ਹਾਂ
ਵੀ ਗੱਡੀਆਂ ਸਾਨੂੰ ਕਿਉਂ ਨਹੀਂ ਦਿੰਦੇ? ਵੀ ਸਾਨੂੰ ਸਾਥ ਸਾਥ ਤੋਂ ਲਿਖ ਕੇ ਲਿੱਤਾ ਇਹਨਾਂ ਨੇ ਵੀ ਜੇ ਤੁਸੀਂ ਮਤਲਬ ਕਿ ਮਾਲ ਨਹੀਂ ਚੁਕਾਓਗੇ, ਤੁਹਾਨੂੰ ਸੌ ਦੋ ਸੌ ਤੋਂ ਲਵਾਂਗੇ।
ਅੱਛਾ। ਹੂੰ ਹੂੰ
ਮੈਂ ਉੱਥੇ ਵਿਰੋਧ ਕੀਤਾ, ਮੈਂ ਕਿਹਾ ਵੀ ਸਾਥੋਂ ਦਾ ਤੁਸੀਂ ਲਿਖ ਕੇ ਲੈ ਲਿਆ, ਸਾਡੇ ਵਿੱਚ ਥੋੜੇ ਦੋ ਚਾਰ ਬੰਦੇ ਐਸੇ ਨੇ ਜਿਹੜੇ ਚਾਪਲੂਸੀ ਵਾਲੇ ਨੇ, ਜੇ ਮੈਂ ਵਿਰੋਧ ਕਰਦਾ ਮੇਰਾ ਵਿਰੋਧ ਕਰਦੇ ਨੇ ਉਹ।
ਹੂੰ ਹੂੰ ਹੂੰ
ਉਹ ਕੀ ਨੇ? ਉਹ ਪਲਟੂ ਨੇ, ਜਿਵੇਂ ਆਪਾਂ ਕਹਿੰਦੇ ਪਲਟ ਕੇ ਉਧਰ ਹੋ ਗਏ, ਪਲਟ ਕੇ ਉਹ ਉਧਰ ਹੋ ਗਏ। ਮੈਂ ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਕਿਹਾ, ਮਹਾਂ ਜੀ ਸਾਥੋਂ ਸਮੱਸਿਆ ਸਾਡੀ ਇਹ ਹੈ ਵੀ ਸਾਡੇ ਮਜ਼ਦੂਰ ਵੀ ਚੱਕਾ ਲਾਉਂਦੇ ਨੇ, ਸਾਡੇ ਮਜ਼ਦੂਰ ਵੀ ਉਹ ਕਰਦੇ, ਸਾਨੂੰ ਕਟੌਤੀ ਪਊਗੀ ਜਦੋਂ ਬੋਰੀ ਦਾਣੇ ਡੋਲਦੇ ਨੇ।
ਹਾਂ ਹਾਂ ਹੂੰ
ਮੈਂ ਉੱਥੇ ਸਿਰਫ ਉਹਨਾਂ ਤੋਂ ਲਿਖ ਕੇ ਦਿੱਤਾ ਵੀ ਜੇ ਪੰਜ ਦਿਨਾਂ 'ਚ ਸਾਨੂੰ ਗੱਡੀਆਂ ਨਾ ਦਿੱਤੀਆਂ ਤਾਂ ਅਸੀਂ ਸੌ ਦੋ ਸੌ ਤੋਂ ਕੱਟਾਂਗੇ ਜੀ।
ਹਾਂ ਬਿਲਕੁਲ, ਜਿਹੜੀਆਂ ਇਹ ਆੜ੍ਹਤੀ ਦੀਆਂ ਸਮੱਸਿਆਵਾਂ ਨੇ, ਮਜ਼ਦੂਰਾਂ ਦੀ ਵੀ ਸਮੱਸਿਆ ਦਾ ਤੇ ਵੀ ਕਿਸਾਨਾਂ ਦੇ ਵੀ ਇਹ ਨਹੀਂ ਆ।
ਹਾਂ।
ਗੱਲ ਇਹ ਬਣਦੀ ਆ ਕਿ ਸਰਕਾਰ ਤੇ ਦੁਬਾਰੇ ਫਿਰ ਉਸ ਗੱਲ ਤੇ ਆਉਣਾ ਵੀ ਐਵੇਂ ਰੋਜ਼ ਹੀ ਕਹੀ ਜਾਂਦੇ ਨੇ, ਹੁਣ ਤਾਂ ਵੋਟਾਂ ਦਾ ਸਮਾਂ ਨਾ, ਉਧਰੋਂ ਮੀਡੀਆ ਦੇ ਵਿੱਚ ਵਾਰ-ਵਾਰ ਕਹੀ ਜਾਂਦੇ ਸਰਕਾਰ ਅਸੀਂ ਦਾਣਾ ਨਹੀਂ ਕਿਸਾਨਾਂ ਦਾ ਰਹਿਣ ਦਿੰਦੇ, ਪਰ ਜਿਹੜੀ ਗਰਾਊਂਡ ਦੀ ਸੱਚਾਈ ਇਹ ਹੈ ਕਿਸਾਨ ਮੇਰੇ ਭਰਾਵੋ, ਤੁਸੀਂ ਆਪਾਂ ਇਸ ਚੀਜ਼ ਨੂੰ ਸਮਝੀਏ, ਕਿਸਾਨ, ਮਜ਼ਦੂਰ, ਆੜ੍ਹਤੀ ਵਰਗ ਸਾਰੇ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਲੜੀਏ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ, ਪੰਜਾਬ ਦਾ ਜਿਹੜਾ ਖੇਤੀਬਾੜੀ ਸੈਕਟਰ ਬਚਾਉਣ ਲਈ। ਮੇਰੇ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਹੈ, ਮਜ਼ਦੂਰਾਂ ਨੂੰ ਬੇਨਤੀ ਹੈ ਵੀ ਭਰਾਵੋ ਇਕੱਠੇ ਹੋ ਜਾਓ। ਐਵੇਂ ਨਾ ਕੋਈ ਕਹਿੰਦਾ ਮੈਂ ਕਾਂਗਰਸੀ ਹਾਂ, ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ, ਕੋਈ ਕਹਿੰਦਾ ਮੈਂ ਬਾਦਲ ਵਾਲਾ ਜੀ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ। ਜਿੰਨਾ ਟਾਈਮ ਤੁਸੀਂ ਇਕੱਠੇ ਹੋ ਕੇ ਇਹਨਾਂ ਲੀਡਰਾਂ ਨੂੰ ਸਵਾਲ ਨਹੀਂ ਕਰਨ ਲੱਗਦੇ ਵੀ ਆਹ ਗਰਾਊਂਡ ਦੀ ਸਾਡੀ ਸੱਚਾਈ ਦੱਸੋ ਕੀ ਹੈ, ਜਦੋਂ ਗਰਾਊਂਡ ਤੇ ਆਓਗੇ, ਧਰਤੀ ਤੇ ਆ ਕੇ ਉਹਨੂੰ ਲੈ ਕੇ ਆਓਗੇ, ਫੇਰ ਹੀ ਜਿਹੜੇ ਤੁਹਾਡੇ ਮਸਲਿਆਂ ਦੇ ਹੱਲ ਹੋਣਗੇ। ਇਸ ਕਰਕੇ ਵੀਰ ਬਣ ਕੇ ਬੇਨਤੀ ਇਹ ਹੈ, ਪਿੰਡਾਂ ਦੇ ਵਿੱਚ ਵੀ ਬੇਨਤੀ ਇਹ ਹੈ ਵੀ ਵੋਟਾਂ ਦਾ ਜਿਹੜਾ ਸਮਾਂ ਚੱਲ ਰਿਹਾ ਹੈ, ਇਹ ਵੋਟਾਂ ਦੇ ਸਮਿਆਂ ਦੇ ਵਿੱਚ ਜਿਹੜੇ ਸਵਾਲ ਕਰੋ, ਤਾਂ ਹੀ ਜਿਹੜੇ ਤੁਹਾਡੇ ਪੰਜਾਬ ਦੇ ਮਸਲੇ ਹੱਲ ਹੋਣਗੇ, ਤਾਂ ਹੀ ਜਿਹੜੀਆਂ ਤੁਹਾਡੀਆਂ ਮੰਡੀਆਂ ਬਚ ਸਕਦੀਆਂ ਨੇਗੀਆਂ। ਆਓ ਜਿਹੜੇ ਸਾਡੇ ਕੇ ਬਾਰਡਰਾਂ ਦੇ ਉੱਪਰ ਚੱਲ ਰਹੇ ਧਰਨੇ, ਉਹਨਾਂ ਦੇ ਵਿੱਚ ਸਾਥ ਦਈਏ। ਆਪਾਂ ਇਕੱਠੇ ਹੋ ਕੇ ਜਿਹੜੀ ਆਪਣੀ ਪੰਜਾਬ ਦੀ ਐਮਐਸਪੀ ਦੀ ਵੀ ਜਿਹੜੀ ਲੜਾਈ ਚੱਲ ਰਹੀ ਹੈ, ਜਿਹੜੀਆਂ ਵੱਖ-ਵੱਖ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦਾ ਸਾਥ ਦਈਏ। ਸਾਡੀ ਮੇਰੀ ਬੇਨਤੀ ਇਹੀ ਹੁੰਦੀ ਹੈ ਹਮੇਸ਼ਾ ਹਰ ਇੱਕ ਸਟੇਜ ਤੇ ਜਾ ਕੇ, ਹਰ ਇੱਕ ਧਰਨੇ ਦੇ ਵਿੱਚ ਜਾ ਕੇ ਇਹੀ ਕਹਿਣਾ ਹੁੰਦਾ ਵੀ ਕਿਸਾਨ ਜਥੇਬੰਦੀਆਂ ਬੇਸ਼ੱਕ ਪੰਜਾਹ ਨੇਗੀਆਂ, ਉਹਨਾਂ ਦਾ ਕਿਸੇ ਦਾ ਵਿਰੋਧ ਕਰਨਾ ਹੱਕ ਨਹੀਂ। ਸਾਡਾ ਵਿਰੋਧ ਕਰਨਾ ਜਿਹੜਾ ਕਿ ਪੋਲੀਟੀਕਲ ਪਾਰਟੀਆਂ ਦਾ ਰਾਜਕਰਤਾ ਸ਼੍ਰੇਣੀ ਦਾ ਵਿਰੋਧ ਕਰਨਾ ਹੱਕ ਬਣਦਾ। ਆਪਸ ਦੇ ਵਿੱਚ ਜਿੰਨੀਆਂ ਵੱਧ ਜਥੇਬੰਦੀਆਂ ਹੋਣਗੀਆਂ, ਅਸੀਂ ਉਨੇ ਤਾਕਤਵਰ ਹੋਵਾਂਗੇ। ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਜਿਹੜੀਆਂ ਪੰਜਾਬ ਦੀਆਂ ਕਿਸਾਨੀ ਦੀ ਤੇ ਆਪਣੀ ਮਜ਼ਦੂਰੀ ਦੀ ਲੜਾਈ ਲੜੀ ਰਹੀਆਂ ਨੇਗੀਆਂ। ਆਹ ਮਜ਼ਦੂਰ ਭਰਾਵਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੇਰੀ ਸਾਹਮਣੇ ਗੱਲ ਸੁਣ ਰਹੇ ਨੇਗੇ, ਇਹ ਬਹੁਤ ਵੱਡਾ ਸਰਕਾਰਾਂ ਲੀਡਰ ਸਾਨੂੰ ਪਾੜ ਰਹੇ ਨੇ ਆਪਸ ਦੇ ਵਿੱਚ। ਅਸੀਂ ਬਾਰਡਰਾਂ ਦੇ ਉੱਪਰ ਧਰਨਾ ਲਾਈ ਬੈਠੇ ਹਾਂ, ਉਸ ਜਿਹੜਾ ਕਿ ਮੰਗ ਦੇ ਵਿੱਚੋਂ ਮੁੱਖ ਮੰਗ ਜਿਹੜੀ ਮਜ਼ਦੂਰਾਂ ਦੇ ਜਿਹੜੀ ਕਿ ਆਪਣੀ ਕਰਜ਼ੇ ਦੀ ਆ, ਤੇ ਅਗਲੀ ਜਿਹੜੀ ਕਿ ਜਿਹੜੀ ਦਿਹਾੜੀ ਦੀ ਮੰਗ ਆ ਵਧਾਉਣ ਦੀ, ਜਿਹੜੀ ਕਿ ਸਾਡੀ ਆਪਣਾ ਚੱਲਦਾ ਆਪਣਾ ਮਨਰੇਗਾ ਸਕੀਮ ਚੱਲਦੀ ਆ, ਉਹਦੇ ਵਿੱਚ ਦਿਹਾੜੀ ਬਣਾ ਵਧਾਉਣ ਦੀ ਮੰਗ ਆ। ਇਹ ਮੰਗਾਂ ਨੂੰ ਲੈ ਕੇ ਉੱਥੇ ਕਿਸਾਨ ਬੈਠੇ ਨੇਗੇ। ਤੁਹਾਨੂੰ ਆ ਕੇ ਇੱਥੇ ਲੀਡਰ ਪਾੜਦੇ ਨੇਗੇ, ਆ ਕੇ ਉੱਥੇ ਤਾਂ ਇਕੱਲੇ ਕਿਸਾਨ ਬੈਠੇ ਨੇ, ਪਰ ਕਿਸਾਨ ਤੁਹਾਡੀਆਂ ਮੰਗਾਂ ਲੈ ਕੇ ਖਿਆਲ ਰੱਖਿਆ ਕਰੋ ਸਾਰੇ ਜਣੇ। ਆਓ ਜਿਹੜਾ ਆਪਾਂ ਆਪਣੀ ਇਕੱਠੇ ਹੋ ਕੇ ਲੜਾਈ ਲੜੀਏ। ਸਰਕਾਰ ਨੂੰ ਸਖਤ ਚੇਤਾਵਨੀ ਆ, ਨਹੀਂ ਤਾਂ ਧਰਨਾ ਅੱਜ ਹੀ ਵੱਢਾਂਗੇ, ਨਹੀਂ ਕੱਲ੍ਹ ਤੋਂ ਧਰਨਾ ਪੱਕਾ ਹੈ। ਬਰਨਾਲਾ ਵੱਡਾ ਰੋਡ ਵੀ ਜਾਮ ਕਰਾਂਗੇ, ਪਿੰਡ ਵਾਲਾ ਰੋਡ ਵੀ ਜਾਮ ਕਰਾਂਗੇ, ਸਾਰੇ ਰੋਡ ਜਾਮ ਕਰਾਂਗੇ ਜੇ ਮਸਲੇ ਦਾ ਹੱਲ ਨਾ ਕੀਤਾ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਉਣ ਨਹੀਂ ਦਿੰਦੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਡੀਆਂ 'ਚ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਮੰਡੀਆਂ 'ਚ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਮੰਡੀਆਂ 'ਚ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਆੜ੍ਹਤੀਆ ਵਰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਆੜ੍ਹਤੀਆ ਵਰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿਹੜਾ ਕਿ ਹੁਣ ਕਿਸਾਨਾਂ ਨੇ ਫੈਸਲਾ ਕੀਤਾ, ਕਿਸਾਨ ਮਜ਼ਦੂਰਾਂ ਨੇ ਫੈਸਲਾ ਇਹ ਕੀਤਾ ਵੀ ਜੇਕਰ ਸਰਕਾਰ ਮਸਲਾ ਹੱਲ ਨਹੀਂ ਕਰਦੀ ਤਾਂ ਜਿਹੜਾ ਬਠਿੰਡਾ ਚੰਡੀਗੜ੍ਹ ਰੋਡ ਹੈ, ਕੱਲ ਨੂੰ ਉਹ ਰੋਡ ਬੰਦ ਕਰਾਂਗੇ। ਸਾਡੇ ਕੋਲੇ ਕੋਈ ਹੱਲ ਨਹੀਂ ਹੈਗਾ। ਕਈ ਵਾਰ ਸਾਨੂੰ ਗੱਡੀਆਂ ਕਰਨ ਵਾਲੇ ਕਹਿਣ ਲੱਗ ਜਾਂਦੇ ਨੇਗੇ ਵੀ ਤੁਸੀਂ ਰੋਡ ਕਿਉਂ ਜਾਮ ਕਰੀ ਖੜੇ ਹੋ। ਅਸੀਂ ਭਰਾਵੋ ਛੇ ਮਹੀਨੇ ਖਪਾ ਖੂਨ ਹੋ ਕੇ ਜਿਹੜੀ ਅਸੀਂ ਫਸਲ ਕਮਾਈ ਹੈ, ਜੇਕਰ ਸਾਡੀ ਸਰਕਾਰ ਚੱਕ ਨਹੀਂ ਰਹੀ ਤਾਂ ਅਸੀਂ ਰੋਡ ਹੀ ਜਾਮ ਕਰਾਂਗੇ। ਸਾਡੇ ਕੋਲੇ ਹੱਲ ਕੀ ਹੈ? ਜਦੋਂ ਸਾਡੀ ਸਰਕਾਰ ਨਹੀਂ ਸੁਣ ਰਹੀ, ਸਾਡੀ ਅਫਸਰ ਨਹੀਂ ਸੁਣ ਰਹੇ, ਤਾਂ ਫਿਰ ਅਸੀਂ ਕੱਲ ਨੂੰ ਜਿਹੜਾ ਕਿ ਅਸੀਂ ਬਰਨਾਲਾ ਚੰਡੀਗੜ੍ਹ ਜਿਹੜਾ ਬਠਿੰਡਾ ਚੰਡੀਗੜ੍ਹ ਜਿਹੜਾ ਰੋਡ ਹੈ, ਉਸ ਰੋਡ ਨੂੰ ਜਾਮ ਕਰਾਂਗੇ। ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਹੈ ਜੇਕਰ ਸਾਡੀ ਕਣਕ ਨਹੀਂ ਚੱਕੀ ਜਾਂਦੀ। ਧੰਨਵਾਦ ਜੀ।